ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਪਿੰਡ ਪੈਂਦਾ ਹੈ ਕੋਟ ਮੁਹੰਮਦ ਖਾਂ, ਜਿੱਥੇ ਇੱਕ ਝਗੜੇ ਨੂੰ ਨਿਪਟਾਉਣ ਵਾਸਤੇ, ਜਾਣੀ ਕਿ ਝਗੜਾ ਸੁਲਝਾਉਣ ਵਾਸਤੇ ਪੁਲਿਸ ਅਫਸਰ ਗਏ ਸੀ, ਜਿਨ੍ਹਾਂ ਦੇ ਵਿੱਚ ਐਸਆਈ ਚਰਨਜੀਤ ਸਿੰਘ, DSP ਜਾਂ ਹੋਰ ਕਾਂਸਟੇਬਲ ਵਗੈਰਾ ਹੋਣਗੇ। ਮੰਦਭਾਗੀ ਘਟਨਾ ਇਹ ਹੈ ਕਿ ਜਿਹੜਾ ਪਿੰਡ ਮੁਹੰਮਦ ਖਾਨ ਦਾ ਸਰਪੰਚ ਸੀ, ਉਹਨੇ ਐਸਆਈ ਚਰਨਜੀਤ ਸਿੰਘ ਦਾ ਪਿਸਟਲ ਰਿਵਾਲਵਰ ਖੋਹ ਕੇ ਉਹਦੇ ਗੋਲੀ ਮਾਰ ਦਿੱਤੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਇਹ ਜਿਹੜੀ ਮੈਂ ਗੱਲ ਕਰਨ ਲੱਗਾ, ਇਹਨੂੰ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਸੁਣਿਓ। ਪੰਜਾਬ ਪੁਲਿਸ ਤੇ ਇਹ ਬਹੁਤ ਵੱਡੇ ਸਵਾਲ ਖੜ੍ਹੇ ਹੋਣਗੇ। ਜੇ ਤੁਸੀਂ ਆਪਣੀ ਸੁਰੱਖਿਆ, ਜਾਣੀ ਕਿ ਆਪਣੀ ਰੱਖਿਆ ਨਹੀਂ ਕਰ ਸਕਦੇ, ਫਿਰ ਤੁਸੀਂ ਪੂਰੇ ਪੰਜਾਬ ਦੀ ਰੱਖਿਆ ਕਿੱਦਾਂ ਕਰ ਸਕਦੇ? ਇਹ ਸਵਾਲ ਨੇ ਬਹੁਤ ਵੱਡੇ। ਦੂਜੀ ਗੱਲ, ਜਦੋਂ ਕਿਸੇ ਦਾ ਇਨਕਾਊਂਟਰ ਕਰਨਾ ਹੁੰਦਾ ਹੈ, ਉਦੋਂ ਭਾਵੇਂ ਬੰਦਾ ਤੁਹਾਡੇ ਅੱਗੇ ਸਰੈਂਡਰ ਕਿਉਂ ਨਾ ਕਰਦਾ ਹੋਵੇ, ਤੁਸੀਂ ਉਦੋਂ ਤਾੜ-ਤਾੜ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ। ਹੁਣ ਜੇ ਇਹ ਕਤੀੜ ਪਿੰਡ ਦੇ ਸਰਪੰਚ ਨੇ ਥਾਣੇਦਾਰ ਤੇ ਗੋਲੀ ਚਲਾਈ, ਉਹਦੀ ਮੌਤ ਹੋ ਗਈ, ਤੁਸੀਂ ਉਸੇ ਵਕਤ ਜਵਾਬੀ ਕਾਰਵਾਈ ਦੇ ਵਿੱਚ ਉਸ ਕਤੀੜ ਦਾ ਕਤਲ, ਉਸ ਕਤੀੜ ਦਾ ਇਨਕਾਊਂਟਰ ਕਿਉਂ ਨਹੀਂ ਕੀਤਾ? ਇਹ ਸਵਾਲ ਨੇ ਬਹੁਤ ਵੱਡੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਹੈ ਚਰਨਜੀਤ ਸਿੰਘ ਜਿਹੜੇ ਐਸਆਈ ਸੀ, ਥਾਣੇਦਾਰ ਸੀ, ਉਹਨਾਂ ਦੇ ਪਰਿਵਾਰ ਨੂੰ। ਹੁਣ ਇੱਥੇ ਜੇ ਕਿਤੇ ਭਗਵੰਤ ਮਾਨ ਵਿੱਚ ਵੀ ਜੁਰਤ ਹੋਵੇ, ਹਾਲਾਂਕਿ ਜੁਰਤ ਹੈ ਨਹੀਂ, ਕਠਪੁਤਲੀ ਉਹ, ਤਾਂ ਇਹ ਕਤੀੜ ਦੀ ਜਿਹੜੀ ਜ਼ਮੀਨ ਹੈ ਦੋ ਚਾਰ ਕਿੱਲੇ ਵੇਚੀ ਜਾਵੇ ਤੇ ਇਹ ਖਮਿਆਜਾ ਜਿਹੜਾ ਹੈ ਇਸੇ ਨੂੰ ਭੁਗਤਣਾ ਪਵੇ, ਸਰਪੰਚ ਨੂੰ ਹੀ ਇਹਦਾ ਹਰਜਾਨਾ ਭੁਗਤਣਾ ਪਵੇ। ਦੂਜੀ ਗੱਲ ਇੱਕ ਹੋਰ ਸੁਣਿਓ, ਮੌਕੇ ਤੇ DSP ਹੈ ਜਿਹੜੇ ਇਹ ਮਸਲਾ ਸੁਲਝਾਉਣ ਵਾਸਤੇ ਜਾਂਦੇ ਆ, ਇੱਕ ਦੋ ਬੰਦੇ ਨਾਲ ਹੋਰ ਵੀ ਹੋਣਗੇ। ਤੁਹਾਡਾ ਅਸਲਾ ਕਿੱਥੇ ਸੀ? ਜੇ ਇੱਕ ਪਿੰਡ ਦੇ ਸਰਪੰਚ ਨੇ ਤੁਹਾਡਾ ਅਸਲਾ ਖੋਹ ਕੇ ਤੁਹਾਡੇ ਥਾਣੇਦਾਰ ਦੇ ਗੋਲੀ ਮਾਰ ਦਿੱਤੀ, ਤਾਂ ਲਾਹਨਤ ਨਹੀਂ ਹੈਗੀ ਤੁਹਾਡੇ ਤੇ? ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ ਯਾਰ।
ਕੀ ਰੱਖਿਆ ਕਰੋਗੇ ਤੁਸੀਂ ਪੰਜਾਬ ਦੀ? ਇੱਕ ਹੋਰ ਬੇਨਤੀ ਹੈ, ਇਹ ਜਿਹੜੀ ਪਿਰਤ ਪਾਈ ਹੈ ਨਾ, ਇਹ ਅਕਾਲੀਆਂ ਨੇ ਪਾਈ ਹੋਈ ਹੈ। ਜਦੋਂ ਕਹਿੰਦੇ ਸੀ ਸਾਡਾ ਜਥੇਦਾਰ ਨੀਲੀ ਪੱਗ ਬੰਨ੍ਹ ਕੇ ਥਾਣੇ ਦੇ ਵਿੱਚ ਚਲਾ ਜਾਵੇ, ਥਾਣੇਦਾਰ ਦੀ ਜੁਰਤ ਨਹੀਂ ਹੈਗੀ ਬੋਲ ਜੇ। ਆ ਪਿੱਛੇ ਜੇ ਜਿਹੜਾ ਭੌਂਕੜਾ ਨੀ ਉਹ ਨਵਜੋਤ ਸਿੱਧੂ ਕਹਿੰਦਾ ਸੀ ਥਾਣੇਦਾਰ ਦੀ ਪੈਂਟ ਗਿੱਲੀ ਹੋ ਜਾਂਦੀ ਹੈ, ਇਹ ਉਹੀ ਖਮਿਆਜੇ ਭੁਗਤਣੇ ਪੈ ਰਹੇ ਨੇ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਹੈ, ਬੇਨਤੀ ਹੈ, ਜੇ ਸੀਰੀਅਸ ਲੈ ਲਓਗੇ, ਜਿਹੜੇ ਇਹ ਕਤੀੜ ਸਰਪੰਚ ਬਣੇ ਨੇ ਨਾ, ਇਹ ਸਿਰੇ ਦੇ ਗੁੰਡਾਗਰਦੀ ਕਰਨ ਵਾਲੇ ਆ। ਤੁਸੀਂ ਇਹਨਾਂ ਦੇ ਮਸਲੇ ਸੁਲਝਾਉਣ ਵਾਸਤੇ ਕਿਉਂ ਪਿੰਡ ਵਿੱਚ ਜਾ ਰਹੇ ਹੋ? ਪੁਲਿਸ ਵਾਲੀ ਜੁਰਤ ਰੱਖੋ ਨਾ, ਇਹਨਾਂ ਕਤੀੜਾਂ ਨੂੰ ਥਾਣੇ ਵਿੱਚ ਬੁਲਾਓ ਨਾ, ਉੱਥੇ ਬੁਲਾ ਕੇ ਛਿੱਤਰ ਫੇਰੋ ਨਾ ਇਹਨਾਂ ਦੇ। ਜੇ ਕੋਈ ਵੱਡਾ ਮਸਲਾ ਹੁੰਦਾ ਹੈ ਤਾਂ ਵੀਹ ਤੀਹ ਪੁਲਿਸ ਦੇ ਮੁਲਾਜ਼ਮ ਜਾਣੇ ਚਾਹੀਦੇ ਨਾਲ। ਇਹੋ ਜਿਹੇ ਖੜਪੰਜਰਾਂ ਦੇ ਘਰ, ਘੜੰਮ ਚੌਧਰੀਆਂ ਦੇ ਘਰ ਜਾ ਕੇ ਤੁਸੀਂ ਪੂਰੀ ਪੁਲਿਸ ਦੇ ਮੱਥੇ ਤੇ ਕਲੰਕ ਲਾ ਰਹੇ ਹੋ, ਜਾਣੀ ਕਿ ਪੁਲਿਸ ਦਾ ਕੋਈ ਡਰ ਹੀ ਨਹੀਂ ਲੋਕਾਂ ਨੂੰ। ਇਹੋ ਜਿਹੇ ਮਸਲੇ ਜਨਾਬ ਇਹਨਾਂ ਦੇ ਘਰਾਂ ਵਿੱਚ ਜਾ ਕੇ ਨਹੀਂ, ਇਹਨਾਂ ਨੂੰ ਫੋਨ ਕਰੋ ਪੁਲਿਸ ਵਾਲੇ ਗਟਸ ਦੇ ਨਾਲ। ਕੇਪੀਐਸ ਗਿੱਲ ਦੀ ਹਿਸਟਰੀ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਉਹਦੇ ਦੋ ਪਿਸਟਲ ਜਾਂ ਰਿਵਾਲਵਰ ਹਰ ਵਕਤ ਡੱਬ 'ਚ ਹੁੰਦੇ ਸੀ, ਇੱਕ ਹੱਥ ਵਿੱਚ ਹੁੰਦਾ ਸੀ। ਕੀ ਕਹਿੰਦਾ ਸੀ ਉਹ? ਕਹਿੰਦਾ ਬੰਦੇ ਦਾ ਪੁੱਤ ਬਣ ਕੇ ਜੋ ਕੀਤਾ ਦੱਸ, ਤੈਨੂੰ ਇੱਕ ਘੰਟੇ ਵਿੱਚ ਆਪਣੇ ਮਾਂ ਪਿਓ ਨੂੰ ਕਹਿ ਦੀਂ ਲੱਕੜਾਂ ਤਿਆਰ ਰੱਖਣ ਤੈਨੂੰ ਫੂਕਣ ਵਾਸਤੇ। ਇਦਾਂ ਕੰਟਰੋਲ ਕੀਤਾ ਸੀ ਤੇ ਅਸੀਂ ਤਲਵੇ ਚੱਟੀ ਜਾਂਦੇ ਹਾਂ। ਇਹ ਪਿਰਤ ਅਕਾਲੀਆਂ ਨੇ ਪਾਈ ਹੋਈ ਹੈ। ਅਕਾਲੀਆਂ ਨੇ ਇੱਥੋਂ ਤੱਕ ਪੁਲਿਸ ਨੂੰ ਮੂਹਰੇ ਲਾ ਲਿਆ ਸੀ, ਜੇ ਕੋਈ ਕਿਸੇ ਜੱਟ ਦਾ ਸੀਰੀ ਜਾਂ ਨੌਕਰ ਬਹੁਤਾ ਚੰਬਲ ਜਾਂਦਾ ਸੀ ਨਾ, ਤਾਂ ਉਹ ਨੌਕਰ ਨੂੰ ਤੇ ਸੀਰੀ ਨੂੰ ਸਮਝਾਉਣ ਵਾਸਤੇ ਥਾਣੇਦਾਰ ਜਾਂਦਾ ਸੀ। ਇਹ ਪਿਰਤ ਕਿਹਨੇ ਪਾਈ ਹੈ? ਅਕਾਲੀਆਂ ਨੇ ਪਾਈ ਹੋਈ ਹੈ। ਇਹਦੇ ਖਮਿਆਜੇ ਭੁਗਤਣੇ ਪੈਣਗੇ। ਜੇ ਸ਼ਰੇਆਮ ਇੱਕ ਪਿੰਡ ਦਾ ਸਰਪੰਚ ਤੁਹਾਡਾ ਅਸਲਾ ਖੋਹ ਕੇ ਤੁਹਾਡੇ ਤੇ ਗੋਲੀ ਚਲਾ ਕੇ ਤੁਹਾਨੂੰ ਮਾਰ ਦਿੰਦਾ ਹੈ, ਫਿਰ ਤਾਂ ਪੰਜਾਬ ਦਾ ਰੱਬ ਰਾਖਾ ਹੀ ਹੈ, ਫਿਰ ਤਾਂ ਡਰ ਹੀ ਕੋਈ ਨਹੀਂ। ਯਾਰ ਇੰਨੀ ਤਾਂ ਮੈਂ ਕਹਿੰਦਾ ਜੇ ਕਿਸੇ ਦੇ ਘਰੇ ਕੋਈ ਬੰਦਾ ਥੱਪੜ ਮਾਰ ਦੇ ਪਰਿਵਾਰ ਦੇ ਸਾਹਮਣੇ, ਪਰਿਵਾਰ ਦਾ ਬੰਦਾ ਫੜ ਕੇ ਢਾਹ ਲਓ ਉਹਨੂੰ ਬੱਕਰੇ ਵਾਂਗੂ, ਤੇ ਤੁਸੀਂ ਪੁਲਿਸ ਮੁਲਾਜ਼ਮ ਹੋ ਕੇ ਉੱਥੇ ਖੜੇ ਦੇਖੀ ਗਏ। ਇਹ ਸਵਾਲ ਨੇ ਬਹੁਤ ਵੱਡੇ। ਕਿਤੇ ਇਦਾਂ ਤਾਂ ਨਹੀਂ ਜਨਾਬ ਸਰਪੰਚ ਨੂੰ ਕਹਿ ਕੇ ਗੋਲੀ ਆਪ ਹੀ ਮਰਵਾਤੀ ਹੋਵੇ। ਇਹ ਜਾਂਚ ਹੋਣੀ ਹੈ ਹਲੇ।
ਯਾਰ, ਥੋੜ੍ਹੀ ਬਹੁਤੀ ਅਣਖ ਸ਼ਰਮ ਹੁੰਦੀ ਹੈ ਬੰਦੇ ਨੂੰ। ਜਦੋਂ ਉਹ ਕਤੀੜ ਨੇ ਗੋਲੀ ਚਲਾਈ ਹੈ ਥਾਣੇਦਾਰ ਤੇ, ਤੁਹਾਡਾ ਅਸਲਾ ਕਿੱਥੇ ਸੀ? ਜਵਾਬੀ ਕਾਰਵਾਈ ਵਿੱਚ ਉਹਦਾ ਇਨਕਾਊਂਟਰ ਕਰਨਾ ਸੀ। ਤੁਹਾਨੂੰ ਕਿਹਨੇ ਕੁਝ ਕਹਿਣਾ ਸੀ? ਆਹ ਤਾਂ ਹੱਦ ਹੋ ਗਈ ਯਾਰ। ਇਹਦਾ ਮਤਲਬ ਤੁਸੀਂ ਇਹਨਾਂ ਕਤੀੜਾਂ ਤੋਂ, ਇਹਨਾਂ ਗੁੰਡਿਆਂ ਤੋਂ ਡਰਦੇ ਹੋ। ਦੂਜੀ ਗੱਲ, ਮੈਨੂੰ ਗਾਲਾਂ ਜ਼ਰੂਰ ਕੱਢੋਗੇ, ਪਰ ਇਹਨਾਂ ਲੋਕਾਂ ਨੂੰ ਹੁਣ ਕੇਪੀਐਸ ਗਿੱਲ ਵਰਗਾ ਪੁਲਿਸ ਦਾ ਮੁਖੀ ਚਾਹੀਦਾ। ਇਹ ਫੇਰ ਠੀਕ ਆਉਣਗੇ? ਨਹੀਂ, ਇਹ ਠੀਕ ਨਹੀਂ ਆਉਣੇ। ਜਿਹੜੀ ਇਹ ਘਟਨਾ ਹੋਈ ਹੈ ਨਾ ਪਿੰਡ ਕੋਟ ਮੁਹੰਮਦ ਖਾਨ ਦੀ, ਖਡੂਰ ਸਾਹਿਬ ਦੇ ਵਿੱਚ ਇਹ ਪਿੰਡ ਪੈਂਦਾ, ਤਰਨਤਾਰਨ ਜ਼ਿਲ੍ਹੇ ਦਾ ਇਹ ਪਿੰਡ ਹੈ। ਐਦੂੰ ਵੱਡੀ ਮੰਦਭਾਗੀ ਘਟਨਾ ਕੀ ਹੋਊ? ਪੁਲਿਸ ਵਾਲੇ ਇੱਕ ਮਸਲਾ ਸੁਲਝਾਉਣ ਵਾਸਤੇ ਪਿੰਡ ਵਿੱਚ ਜਾਂਦੇ ਨੇ, ਝਗੜਾ ਹੋਇਆ ਸੀ, ਕੋਈ ਲੜਾਈ ਹੋਈ ਸੀ, ਤੇ ਉੱਥੇ ਥਾਣੇਦਾਰ ਦਾ ਪਿਸਟਲ ਅਸਲਾ ਖੋਹ ਕੇ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਸਮਝ ਨਹੀਂ ਆਉਂਦੀ ਵੀ DSP ਕੀ ਕਰਦਾ ਸੀ ਖੜ੍ਹਾ ਉੱਥੇ, ਅੰਬ ਲੈਣ ਗਿਆ ਸੀ, ਕੋਈ ਪਿਕਚਰ ਲੱਗੀ ਸੀ ਉੱਥੇ? ਮੌਕੇ ਤੇ ਕਿਉਂ ਨਾ ਗੋਲੀ ਮਾਰ ਕੇ ਉਹ ਕਤੀੜ ਨੂੰ ਮੌਤ ਦੇ ਘਾਟ ਉਤਾਰਿਆ ਤੁਸੀਂ? ਜੇ ਨਾ ਇਹ ਹੱਲਾਸ਼ੇਰੀ ਦਿਖਾਈ ਨਾ, ਨਾ ਮੁਸਤੈਦ ਹੋਏ, ਤਾਂ ਚੇਤੇ ਰੱਖਿਓ ਤੁਹਾਨੂੰ ਥਾਣਿਆਂ ਚੋਂ ਕੱਢ ਕੱਢ ਕੁੱਟਣਗੇ। ਇਹ ਗੱਲਾਂ ਮੇਰੀਆਂ ਕੌੜੀਆਂ ਨੇ, ਪਰ ਇਹਨੂੰ ਪੱਲੇ ਬੰਨ੍ਹ ਲਿਓ। ਕਿਉਂ ਜਾਂਦੇ ਹੋ ਪਿੰਡ ਵਿੱਚ ਤੁਸੀਂ? ਪੁਲਿਸ ਵਾਲੇ ਜੁਰਤ ਰੱਖੋ, ਇਹਨਾਂ ਕਤੀੜਾਂ ਨੂੰ ਥਾਣੇ ਵਿੱਚ ਬੁਲਾਓ, ਉੱਥੇ ਜਾ ਕੇ ਸਮਝੌਤੇ ਕਰੋ, ਛਿੱਤਰ ਫੇਰੋ ਫੜ ਕੇ, ਫੇਰ ਕੰਟਰੋਲ ਹੋਣਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।